ਅੱਜ ਇੱਕ ਅਜਿਹੀ ਹੀ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਟੈਲੈਂਟ ਦੀ ਉਹ ਪੁਤਲੀ ਹੈ।
ਜਿਵੇਂ ਮੈਂ ਜਗੀਰਦਾਰ ਫੈਮਿਲੀ, ਰਿਜਿਡ ਫੈਮਿਲੀ ਤੋਂ ਸੀ, ਤਾਂ ਮੈਨੂੰ ਇਹ ਸਟਰਗਲ ਮਿਲ ਗਿਆ ਸੀ ਕਿ ਮੈਂ ਕੰਮ ਨਹੀਂ ਕਰ ਸਕਦੀ, ਅਤੇ ਮੈਨੂੰ ਲੱਗਾ ਕਿ ਫਿਰ ਮੇਰੀ ਪੜ੍ਹਾਈ ਦਾ ਕੀ ਫਾਇਦਾ ਸੀ। ਔਰ ਦੂਸਰਾ ਮੈਨੂੰ ਸੀ ਕਿ ਮੈਂ ਵੀ ਤਾਂ ਆਪਣੇ ਬਾਪ ਦੇ ਨਾਮ ਨੂੰ ਅੱਗੇ ਲੈ ਕੇ ਜਾਣਾ ਐਜ਼ ਅ ਡੋਟਰ। ਮੈਂ ਇੰਨੇ ਸਾਲ ਦੀ ਹੋ ਗਈ, ਮੈਂ ਅੱਜ ਤੱਕ ਆਪਣਾ ਬਰਥਡੇ ਨਹੀਂ ਸੈਲੀਬ੍ਰੇਟ ਕੀਤਾ ਸੀ। ਮੈਂ ਇਹ ਡਿਊ ਰੱਖਿਆ ਸੀ ਕਿ ਜਦੋਂ ਮੈਂ ਆਪਣਾ ਬ੍ਰਾਂਡ ਲਾਂਚ ਕਰਾਂਗੀ, ਇੱਕ ਤਾਂ ਉਹ ਮੈਂ ਆਪਣੇ ਡੈਡ ਦੇ ਨਾਮ ਤੋਂ ਕਰਾਂਗੀ, ਰਾਜਾ ਸਾਹਿਬ ਕਲੈਕਸ਼ਨ। ਇਸ ਫੁਲਕਾਰੀ ਨੂੰ ਇੱਕ ਦੁਪੱਟੇ ਨਾਲ ਸੀਮਿਤ ਕੀਤਾ ਗਿਆ ਸੀ। ਮੈਂ ਅੱਜ ਉਹਦੇ ਉੱਪਰ ਹਰ ਤਰ੍ਹਾਂ ਦਾ ਆਰਟੀਕਲ ਬਣਾ ਕੇ ਵਰਲਡ ਦੀ ਫਸਟ ਫੈਸ਼ਨ ਡਿਜ਼ਾਈਨਰ ਹਾਂ, ਜਿਸ ਨੇ ਫੁਲਕਾਰੀ 'ਤੇ ਸਾਰਾ ਕੁਛ ਬਣਾਇਆ। ਬੱਚੇ ਜਾਂਦੇ ਨੇ ਅਤੇ ਤਾਬੂਤ ਵਿੱਚ ਬੰਦ ਆਉਂਦੇ ਨੇ। ਮੈਨੂੰ ਲੱਗਾ ਕਿ ਕਿਉਂ ਨਾ ਅਸੀਂ ਇਹਨਾਂ ਦੇ ਲਈ ਐਜੂਕੇਸ਼ਨ ਦਾ ਉਪਰਾਲਾ ਕਰੀਏ, ਔਰ ਦੂਸਰਾ ਜਿਹੜੀਆਂ ਕੁੜੀਆਂ ਘਰਾਂ ਦੇ ਵਿੱਚ ਆਪਣੀ ਐਜੂਕੇਸ਼ਨ ਦੇ ਨਾਲ ਵੀ ਸਿਮਟ ਕੇ ਰਹਿ ਗਈਆਂ, ਅਤੇ ਅਸੀਂ ਉਹਨਾਂ ਦੇ ਲਈ ਕੀ ਕਰ ਸਕਦੇ ਹਾਂ। ਔਰ ਮੈਂ ਇਸ ਵਾਰੀ 100 ਤੋਂ ਉੱਪਰ ਜਿਹੜੀਆਂ ਹੈ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਲੜਕੀਆਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਿੱਦਾਂ ਕੀਤਾ ਹੈ, ਫੈਬਰਿਕ ਪੇਂਟਿੰਗ ਦਾ ਇੱਕ ਵਰਕਸ਼ਾਪ ਫ੍ਰੀ ਆਫ ਕੋਸਟ ਲਗਾ ਕੇ। ਜਿਹੜੀਆਂ ਮੈਨੂੰ ਮਿੱਟੀ 'ਚ ਲਿਬੜੀਆਂ ਤਿਬੜੀਆਂ ਦਿਖੀਆਂ ਸੀ, ਅੱਜ ਉਹ ਆਪਣੇ ਬ੍ਰਾਂਡ ਚਲਾ ਰਹੀਆਂ।
ਅੱਛਾ, ਇਹਨਾਂ ਨੂੰ ਘਰਾਂ ਤੋਂ ਬਾਹਰ ਕੱਢਣਾ ਕਿੰਨਾ ਕੁ ਔਖਾ ਸੀ?
ਬਹੁਤ ਜ਼ਿਆਦਾ, ਕਿਉਂਕਿ ਘਰ ਹੀ ਨਹੀਂ ਛੱਡਦਾ ਔਰਤ ਨੂੰ ਔਰ ਘਰ ਦੀਆਂ ਜ਼ਿੰਮੇਵਾਰੀਆਂ ਹੀ ਨਹੀਂ ਛੱਡਦੀਆਂ। ਕੋਲ 12 ਘੰਟੇ ਤਾਂ ਤੁਸੀਂ 24 ਘੰਟੇ ਆਪਣੇ ਲੈ ਲਓ। ਤੁਸੀਂ 24 ਘੰਟੇ ਦੇ ਵਿੱਚੋਂ ਤੁਸੀਂ ਕਿਵੇਂ ਆਪਣਾ ਸੈਲਫ ਮੇਨਟੇਨ ਕਰਨੀ ਹੈ? ਤੁਸੀਂ 2 ਘੰਟੇ ਦੇ ਵਿੱਚ ਆਪਣੇ ਬੱਚਿਆਂ ਨੂੰ ਦਿਓ, ਉਹਨਾਂ ਦੀ ਪੜ੍ਹਾਈ ਨੂੰ ਜ਼ਰੂਰ ਦਿਓ। 2 ਘੰਟੇ ਦੇ ਵਿੱਚ ਆਪਣੀ ਰਸੋਈ ਦੀ ਸੰਭਾਲ ਕਰੋ, ਘਰ ਦੀ ਸੰਭਾਲ ਕਰੋ, ਹੋ ਜਾਂਦੀ ਬੜੇ ਆਰਾਮ ਨਾਲ। ਉਸ ਤੋਂ ਬਾਅਦ 8 ਘੰਟੇ ਦੀ ਨੀਂਦ ਵੀ ਲੈ ਲਓ, ਤਾਂ ਫਿਰ 12 ਘੰਟੇ 24 ਘੰਟੇ ਦੇ ਵਿੱਚੋਂ ਹੈਗੇ ਨੇ। ਜਦੋਂ ਮੇਰੇ ਕੋਲ ਆਏ ਤਾਂ ਸਾਰੇ ਬਲੈਂਕ ਸੀ ਕਿ ਇਹਨਾਂ ਨੂੰ ਬਰੱਸ਼ ਤੱਕ ਚੱਕਣਾ ਨਹੀਂ ਸੀ ਆਉਂਦਾ, ਔਰ ਮੈਨੂੰ ਚੈਲੰਜ ਸੀ ਕਿ ਮੈਂ ਬਿਨਾਂ ਪੈਸੇ ਲਵਾਏ, ਬਿਨਾਂ ਕਿਸੇ ਸਪੋਰਟ ਸਿਸਟਮ ਤੋਂ। ਮੇਰੇ ਲਈ ਇਹ ਸੀ ਕਿ ਇਹਨਾਂ ਨੂੰ ਮਟੀਰੀਅਲ ਦੇ ਪੈਸੇ ਨਾ ਖਰਚਣੇ ਪੈਣ, ਇਹਨਾਂ ਨੂੰ ਘਰੋਂ ਨਾ ਮੰਗਣਾ ਪਵੇ। ਅਸੀਂ ਪਹਿਲੇ ਦਿਨ ਹੀ ਇਹਨਾਂ ਨੂੰ ਕਿਹਾ ਸੀ, ਆਪਣੇ ਬ੍ਰਾਂਡ ਦਾ ਨਾਮ ਸੋਚ ਕੇ ਆਉਣਾ, ਔਰ ਹਰ ਕੋਈ ਜਦੋਂ ਦੂਸਰੇ ਦਿਨ ਆਇਆ, ਉਹ ਹੈਰਾਨ ਪਰੇਸ਼ਾਨ ਸੀ, ਮੈਮ ਸਾਨੂੰ ਤਾਂ ਕੁਛ ਆਉਂਦਾ ਨਹੀਂ। ਮੈਂ ਕਿਹਾ ਬ੍ਰਾਂਡ ਦਾ ਨਾਮ ਆ ਗਿਆ, ਸਭ ਕੁਛ ਆ ਜਾਏਗਾ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਕਹਿੰਦੇ ਨੇ ਕਿ ਪੰਜਾਬ ਦੇ ਅੰਦਰ ਟੈਲੈਂਟ ਦੀ ਕਮੀ ਨਹੀਂ ਹੈ ਤੇ ਬਹੁਤ ਸਾਰੇ ਅਜਿਹੇ ਲੋਕ ਹਨ ਜੋ ਹੱਥੀਂ ਕੰਮ ਕਰਦੇ ਨੇ ਤੇ ਪੰਜਾਬ ਦੇ ਅੰਦਰ ਇੱਕ ਵੱਖਰੀ ਮਿਸਾਲ ਕਾਇਮ ਕਰਦੇ ਨੇ। ਤੇ ਅੱਜ ਇੱਕ ਅਜਿਹੀ ਹੀ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਟੈਲੈਂਟ ਦੀ ਉਹ ਪੁਤਲੀ ਹੈ। ਤੇ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਬੰਦ ਸਨ, ਉਹਨਾਂ ਨੂੰ ਘਰਾਂ ਤੋਂ ਬਾਹਰ ਕੱਢ ਕੇ ਇਸ ਔਰਤ ਦੇ ਵੱਲੋਂ ਉਹਨਾਂ ਨੂੰ ਜੋ ਕਿ ਇੱਕ ਟੈਲੈਂਟ ਦੀ ਕਹਿ ਸਕਦੇ ਹਾਂ ਕਿ ਗਿਆਨ ਦਿੱਤਾ ਜਾ ਰਿਹਾ ਹੈ, ਉਹਨਾਂ ਨੂੰ ਆਪਣੇ ਪੈਰਾਂ ਦੇ ਉੱਪਰ ਸਟੈਂਡ ਕੀਤਾ ਜਾ ਰਿਹਾ ਹੈ। ਸਾਡੇ ਨਾਲ ਜੋਤੀ ਕਪੂਰ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਉਹਨਾਂ ਦੇ ਵੱਲੋਂ ਆਪਣੇ ਇਸ ਸਫ਼ਰ ਦੀ ਸ਼ੁਰੂਆਤ ਕੀਤੀ ਗਈ। ਸੋ ਸਭ ਤੋਂ ਪਹਿਲਾਂ ਸਵਾਗਤ ਬਹੁਤ ਬਹੁਤ ਜੀ।
ਸਤਿ ਸ਼੍ਰੀ ਅਕਾਲ।
ਜੀ। ਅੱਛਾ, ਸਭ ਤੋਂ ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ ਕਿ ਬਹੁਤ ਸਾਰੀਆਂ ਅਜਿਹੀਆਂ ਧੀਆਂ, ਇਹੋ ਜਿਹੀਆਂ ਕੁੜੀਆਂ, ਇਹੋ ਜਿਹੀਆਂ ਔਰਤਾਂ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਬੰਦ ਸਨ, ਕਿਤੇ ਨਾ ਕਿਤੇ ਆਪਣੇ ਹਸਬੈਂਡ ਉੱਪਰ ਡਿਪੈਂਡ ਸੀ, ਆਪਣੇ ਪੇਰੈਂਟਸ ਉੱਪਰ ਡਿਪੈਂਡ ਸੀ, ਪਰ ਤੁਸੀਂ ਉਹਨਾਂ ਨੂੰ ਘਰਾਂ ਤੋਂ ਬਾਹਰ ਲੈ ਕੇ ਆਏ ਅਤੇ ਉਹਨਾਂ ਅੰਦਰ ਇਹ ਟੈਲੈਂਟ ਭਰਨਾ ਸ਼ੁਰੂ ਕੀਤਾ ਕਿ ਅੱਜ ਉਹ ਕਮਾਉਣਾ ਸ਼ੁਰੂ ਹੋ ਚੁੱਕੀਆਂ ਨੇ। ਸੋ ਜ਼ਰੂਰ ਦੱਸੋ ਉਸ ਸਫ਼ਰ ਬਾਰੇ, ਕਿਵੇਂ ਸੋਚਿਆ ਕਿ ਇਹਨਾਂ ਧੀਆਂ ਬਾਰੇ ਵੀ ਸੋਚਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਮੈਂ ਧੀ ਹਾਂ ਔਰ ਮੈਂ ਇੱਕ ਜਰਨੀ ਇੱਦਾਂ ਦੀ ਜੀ ਹੈ ਜਿਹਦੇ ਵਿੱਚ ਮੈਨੂੰ ਲੱਗਦਾ ਕਿ ਚਾਹੇ ਤੁਸੀਂ ਕਿਸੇ ਵੀ ਪਰਿਵਾਰ ਦੇ ਨਾਲ ਹੋ, ਜਦੋਂ ਤੁਸੀਂ ਇੱਕ ਆਪਣੀ ਜਰਨੀ ਸੈੱਟ ਕਰਦੇ ਹੋ ਐਜ਼ ਐਨ EMPLOYED, ਤਾਂ ਤੁਹਾਨੂੰ ਸਭ ਤੋਂ ਪਹਿਲਾਂ ਸਟਰਗਲ ਜਿਹੜਾ ਘਰ ਤੋਂ ਮਿਲਦਾ। ਜੇ ਤੁਸੀਂ ਬਹੁਤ ਅੱਛੇ ਘਰ ਤੋਂ ਹੋ, ਜਿਵੇਂ ਮੈਂ ਜਗੀਰਦਾਰ ਫੈਮਿਲੀ, ਰਿਜਿਡ ਫੈਮਿਲੀ ਤੋਂ ਸੀ, ਤਾਂ ਮੈਨੂੰ ਇਹ ਸਟਰਗਲ ਮਿਲ ਗਿਆ ਸੀ ਕਿ ਮੈਂ ਕੰਮ ਨਹੀਂ ਕਰ ਸਕਦੀ ਅਤੇ ਮੈਨੂੰ ਲੱਗਾ ਕਿ ਫਿਰ ਮੇਰੀ ਪੜ੍ਹਾਈ ਦਾ ਕੀ ਫਾਇਦਾ ਸੀ। ਔਰ ਦੂਸਰਾ ਮੈਨੂੰ ਸੀ ਕਿ ਮੈਂ ਵੀ ਤਾਂ ਆਪਣੇ ਬਾਪ ਦੇ ਨਾਮ ਨੂੰ ਅੱਗੇ ਲੈ ਕੇ ਜਾਣਾ ਐਜ਼ ਅ ਡੋਟਰ। ਉਹ ਜੇ ਕਹਾਣੀ ਜਿਹੜੀ ਹੈ, ਅੱਜ ਕਿਉਂ ਮੈਂ ਗ੍ਰੈਟੀਟਿਊਡ ਪੇ ਕਰ ਰਹੀ ਹਾਂ, ਕਿਉਂਕਿ ਮੈਂ ਇੰਨੇ ਸਾਲ ਦੀ ਹੋ ਗਈ, ਮੈਂ ਅੱਜ ਤੱਕ ਆਪਣਾ ਬਰਥਡੇ ਨਹੀਂ ਸੈਲੀਬ੍ਰੇਟ ਕੀਤਾ ਸੀ। ਮੈਂ ਇਹ ਡਿਊ ਰੱਖਿਆ ਸੀ ਕਿ ਜਦੋਂ ਮੈਂ ਆਪਣਾ ਬ੍ਰੈਂਡ ਲਾਂਚ ਕਰਾਂਗੀ, ਇੱਕ ਤਾਂ ਉਹ ਮੈਂ ਆਪਣੇ ਡੈਡ ਦੇ ਨਾਮ ਤੋਂ ਕਰਾਂਗੀ, ਰਾਜਾ ਸਾਹਿਬ ਕਲੈਕਸ਼ਨ, ਔਰ ਉਹਦੇ ਵਿੱਚ ਮੇਰਾ ਮੈਸੇਜ ਇਹ ਹੋਏਗਾ ਕਿ daughters are blessings, give them wings to fly, ਔਰ after even marriage they can shine your name. ਔਰ ਉਸ ਤੋਂ ਇਲਾਵਾ ਮੈਂ ਜਿਹੜਾ ਪ੍ਰੋਜੈਕਟ ਕੀਤਾ ਉਹ ਮੈਂ ਵਰਲਡ ਲੈਵਲ ਦਾ ਫੁਲਕਾਰੀ ਦਾ ਕੀਤਾ ਔਰ ਜਿਸ ਨੂੰ ਮੈਂ ਨੈਸ਼ਨਲ ਲੈਵਲ 'ਤੇ ਬਹੁਤ ਆਰਾਮ ਨਾਲ ਲੈ ਗਈ। ਮੈਨੂੰ ਸਰਕਾਰੀ ਅਦਾਰਿਆਂ ਨੇ ਵੀ ਅੱਗੇ ਕੀਤਾ ਔਰ ਉਸ ਨੂੰ ਸਨਮਾਨ ਦਿੱਤਾ ਗਿਆ। ਜਿਸ ਫੁਲਕਾਰੀ ਨੂੰ ਇੱਕ ਦੁਪੱਟੇ ਨਾਲ ਸੀਮਿਤ ਕੀਤਾ ਗਿਆ ਸੀ, ਮੈਂ ਅੱਜ ਉਹਦੇ ਉੱਪਰ ਹਰ ਤਰ੍ਹਾਂ ਦਾ ਆਰਟੀਕਲ ਬਣਾ ਕੇ ਵਰਲਡ ਦੀ ਫਸਟ ਫੈਸ਼ਨ ਡਿਜ਼ਾਈਨਰ ਹਾਂ ਜਿਸ ਨੇ ਫੁਲਕਾਰੀ 'ਤੇ ਸਾਰਾ ਕੁਛ ਬਣਾਇਆ। ਉਸ ਦੇ ਨਾਲ ਫਿਰ ਮੈਨੂੰ ਇਹ ਸੀ ਕਿ ਮੈਂ ਪਹਿਲਾਂ ਗ੍ਰੈਟੀਟਿਊਡ ਦੇਣਾ ਸੀ। ਮੈਂ ਆਪਣੇ ਪ੍ਰੋਜੈਕਟ ਦਾ ਨਾਮ ਕੋਹੇ ਨੂਰ ਆਫ ਪੰਜਾਬ ਰੱਖਿਆ ਔਰ ਕੋਹੇ ਨੂਰ ਦੀ ਇੱਕ ਜਰਨੀ ਇਹ ਹੈ ਕਿ ਕੋਹੇ ਨੂਰ ਤੁਸੀਂ ਵੀ ਹੋ ਅਤੇ ਮੈਂ ਵੀ ਹਾਂ। ਕੋਹੇ ਨੂਰ ਸਾਡੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਕੁੜੀਆਂ ਨੇ, ਸਾਰੇ ਬੱਚੇ ਨੇ। ਇੱਕ ਮੈਨੂੰ ਬਹੁਤ ਪ੍ਰੋਬਲਮ ਆ ਰਹੀ ਸੀ ਜਦੋਂ ਕੈਨੇਡਾ ਵਿੱਚ ਬੱਚੇ ਜਾਂਦੇ ਨੇ ਅਤੇ ਤਾਬੂਤ ਵਿੱਚ ਬੰਦ ਆਉਂਦੇ ਨੇ। ਮੈਨੂੰ ਲੱਗਾ ਕਿ ਕਿਉਂ ਨਾ ਅਸੀਂ ਇਹਨਾਂ ਦੇ ਲਈ ਐਜੂਕੇਸ਼ਨ ਦਾ ਉਪਰਾਲਾ ਕਰੀਏ ਔਰ ਦੂਸਰਾ ਜਿਹੜੀਆਂ ਕੁੜੀਆਂ ਘਰਾਂ ਦੇ ਵਿੱਚ ਆਪਣੀ ਐਜੂਕੇਸ਼ਨ ਦੇ ਨਾਲ ਵੀ ਸਿਮਟ ਕੇ ਰਹਿ ਗਈਆਂ ਅਤੇ ਅਸੀਂ ਉਹਨਾਂ ਦੇ ਲਈ ਕੀ ਕਰ ਸਕਦੇ ਹਾਂ। ਔਰ ਮੈਂ ਇਸ ਵਾਰੀ 100 ਤੋਂ ਉੱਪਰ ਜਿਹੜੀਆਂ ਹੈ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਲੜਕੀਆਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਿੱਦਾਂ ਕੀਤਾ ਹੈ, ਫੈਬਰਿਕ ਪੇਂਟਿੰਗ ਦਾ ਇੱਕ ਵਰਕਸ਼ਾਪ ਫ੍ਰੀ ਆਫ ਕੋਸਟ ਲਗਾ ਕੇ ਇਹਨਾਂ ਨੂੰ ਪੋਟਲੀਆਂ ਬਣਾਉਣੀਆਂ ਸਿਖਾਈਆਂ ਪਿੰਡਾਂ ਦੀਆਂ ਸੁਆਣੀਆਂ ਨੂੰ, ਔਰ ਜਿਹੜੀਆਂ ਮੈਨੂੰ ਮਿੱਟੀ 'ਚ ਲਿਬੜੀਆਂ ਤਿਬੜੀਆਂ ਦਿਖੀਆਂ ਸੀ, ਅੱਜ ਉਹ ਆਪਣੇ ਬ੍ਰੈਂਡ ਚਲਾ ਰਹੀਆਂ।
ਅੱਛਾ, ਇਹਨਾਂ ਨੂੰ ਘਰਾਂ ਤੋਂ ਬਾਹਰ ਕੱਢਣਾ ਕਿੰਨਾ ਕੁ ਔਖਾ ਸੀ?
ਬਹੁਤ ਜ਼ਿਆਦਾ, ਕਿਉਂਕਿ ਘਰ ਹੀ ਨਹੀਂ ਛੱਡਦਾ ਔਰਤ ਨੂੰ ਔਰ ਘਰ ਦੀਆਂ ਜ਼ਿੰਮੇਵਾਰੀਆਂ ਹੀ ਨਹੀਂ ਛੱਡਦੀਆਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਇਹਨਾਂ ਨੂੰ ਇੱਕ ਗੱਲ ਸਮਝਾਈ ਕਿ ਜੇ ਬਾਕੀਆਂ ਕੋਲ 12 ਘੰਟੇ ਹੈ ਤਾਂ ਤੁਸੀਂ 24 ਘੰਟੇ ਆਪਣੇ ਲੈ ਲਓ। ਤੁਸੀਂ 24 ਘੰਟੇ ਦੇ ਵਿੱਚੋਂ ਤੁਸੀਂ ਕਿਵੇਂ ਆਪਣਾ ਸੈਲਫ ਮੇਨਟੇਨ ਕਰਨੀ ਹੈ? ਤੁਸੀਂ 2 ਘੰਟੇ ਦੇ ਵਿੱਚ ਆਪਣੇ ਬੱਚਿਆਂ ਨੂੰ ਦਿਓ, ਉਹਨਾਂ ਦੀ ਪੜ੍ਹਾਈ ਨੂੰ ਜ਼ਰੂਰ ਦਿਓ। 2 ਘੰਟੇ ਦੇ ਵਿੱਚ ਆਪਣੀ ਰਸੋਈ ਦੀ ਸੰਭਾਲ ਕਰੋ, ਘਰ ਦੀ ਸੰਭਾਲ ਕਰੋ, ਹੋ ਜਾਂਦੀ ਬੜੇ ਆਰਾਮ ਨਾਲ। ਉਸ ਤੋਂ ਬਾਅਦ 8 ਘੰਟੇ ਦੀ ਨੀਂਦ ਵੀ ਲੈ ਲਓ, ਤਾਂ ਫਿਰ 12 ਘੰਟੇ 24 ਘੰਟੇ ਦੇ ਵਿੱਚੋਂ ਹੈਗੇ ਨੇ। ਔਰ ਉਹ 12 ਘੰਟੇ ਦੇ ਵਿੱਚ ਜਾਂ ਤੁਸੀਂ ਨਿਖਰ ਜਾਓ ਜਾਂ ਤੁਸੀਂ ਬਿਖਰ ਜਾਓ। ਫਿਰ ਜਦੋਂ ਇਹ ਮੇਰੇ ਕੋਲ ਆਏ ਤਾਂ ਸਾਰੇ ਬਲੈਂਕ ਸੀ ਕਿ ਇਹਨਾਂ ਨੂੰ ਬਰੱਸ਼ ਤੱਕ ਚੱਕਣਾ ਨਹੀਂ ਸੀ ਆਉਂਦਾ। ਔਰ ਮੈਨੂੰ ਚੈਲੰਜ ਸੀ ਕਿ ਮੈਂ ਬਿਨਾਂ ਪੈਸੇ ਲਵਾਏ, ਬਿਨਾਂ ਕਿਸੇ ਸਪੋਰਟ ਸਿਸਟਮ ਤੋਂ, ਮੈਂ ਥੋੜ੍ਹਾ ਜਿਹਾ ਇੱਥੇ ਕਹਿਣਾ ਚਾਹਾਂਗੀ ਕਿ ਮੈਂ ਇੱਕ ਸਰਕਾਰੀ ਅਦਾਰੇ ਨੂੰ ਇਸ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਮੈਨੂੰ ਲੱਗਾ ਕਿ ਉਹ ਔਰਤਾਂ ਦੀਆਂ ਮਜਬੂਰੀਆਂ ਤਾਂ ਸਮਝ ਹੀ ਨਹੀਂ ਪਾ ਰਹੇ, ਉਹ ਸਗੋਂ ਆਪਣੀਆਂ ਫੋਰਮੈਲਿਟੀਜ਼ ਤੋਂ ਮੈਨੂੰ ਜ਼ਿਆਦਾ ਉਲਝਾ ਰਹੇ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਕੰਮ ਨਹੀਂ ਕਰਨਾ, ਕਿਉਂਕਿ ਜਿਵੇਂ ਮੈਂ ਹਮੇਸ਼ਾ ਕਰਦੀ ਆਈ ਹਾਂ, ਆਪਣੇ ਦਮ 'ਤੇ ਮੈਂ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾ ਸਕਦੀ ਹਾਂ, ਸਟੂਡੈਂਟਸ ਨੂੰ ਮੈਂ ਲੈ ਕੇ ਜਾਵਾਂਗੀ। ਇੱਕ ਸਾਥ ਸਾਫ਼ ਨੀਅਤ ਦਾ ਬਹੁਤ ਹੁੰਦਾ ਹੈ। ਸਾਫ਼ ਨੀਅਤ ਸਾਡੇ ਲਈ ਬਹੁਤ ਅੱਗੇ ਤੱਕ ਦਾ ਕੰਮ ਕਰਦੀ ਹੈ। ਮੇਰੇ ਲਈ ਇਹ ਸੀ ਕਿ ਇਹਨਾਂ ਨੂੰ ਮਟੀਰੀਅਲ ਦੇ ਪੈਸੇ ਨਾ ਖਰਚਣੇ ਪੈਣ, ਇਹਨਾਂ ਨੂੰ ਘਰੋਂ ਨਾ ਮੰਗਣਾ ਪਵੇ। ਅਸੀਂ ਪਹਿਲੇ ਦਿਨ ਹੀ ਇਹਨਾਂ ਨੂੰ ਕਿਹਾ ਸੀ, ਆਪਣੇ ਬ੍ਰਾਂਡ ਦਾ ਨਾਮ ਸੋਚ ਕੇ ਆਉਣਾ। ਔਰ ਹਰ ਕੋਈ ਜਦੋਂ ਦੂਸਰੇ ਦਿਨ ਆਇਆ, ਉਹ ਹੈਰਾਨ ਪਰੇਸ਼ਾਨ ਸੀ, ਮੈਮ ਸਾਨੂੰ ਤਾਂ ਕੁਛ ਆਉਂਦਾ ਨਹੀਂ। ਮੈਂ ਕਿਹਾ ਬ੍ਰਾਂਡ ਦਾ ਨਾਮ ਆ ਗਿਆ, ਸਭ ਕੁਛ ਆ ਜਾਏਗਾ। ਬ੍ਰਾਂਡ ਦਾ ਨਾਮ ਕਰਦਿਆਂ ਹੀ ਫਿਰ ਅਸੀਂ ਇਹਨਾਂ ਨੂੰ ਕਸਟਮਰ ਅਰੇਂਜ ਕਰਕੇ ਦਿੱਤੇ ਸਿੱਧਾ। ਉਸੇ ਦਿਨ ਉਹਨਾਂ ਨੂੰ ਇੰਨਾ ਚਾਅ ਚੜ੍ਹ ਗਿਆ ਜਦੋਂ ਉਹਨਾਂ ਕੋਲ 10-10 ਕਸਟਮਰ ਹੋ ਗਏ। ਔਰ ਉਹ ਅਸੀਂ ਐਕਟੀਵਿਟੀ ਕਿਵੇਂ ਕੀਤੀ, ਇਹਨਾਂ ਦੇ ਕਮਿਊਨੀਕੇਸ਼ਨ ਜਿਹੜੇ ਆ ਉਹਨੂੰ ਚੈਲੰਜ ਕਰਕੇ ਇਹਨਾਂ ਦੇ ਹੀ ਫੋਨ ਤੋਂ ਇਹਨਾਂ ਨੂੰ ਹੀ ਕਸਟਮਰ ਅਸੀਂ ਅਵੇਲੇਬਲ ਇਹਨਾਂ ਦੇ ਤੋਂ ਹੀ ਕਰਵਾਏ ਇੱਕੋ ਹੀ ਐਕਟੀਵਿਟੀ ਦੇ ਵਿੱਚ। ਔਰ ਤੀਸਰੇ ਦਿਨ ਇਹਨਾਂ ਕੋਲੋਂ 10-10 ਆਪਣੇ ਕਸਟਮਰ, ਜਿਹੜਾ ਸਾਡਾ ਚੈਲੰਜ ਸੀ, ਉਹਨਾਂ ਦੇ ਕੱਪੜੇ ਆਏ। ਔਰ ਤੁਸੀਂ ਦੇਖੋਗੇ ਇਹ ਵੀ ਕਿਸੇ ਨੇ ਆਪਣੇ ਕਸਟਮਰ ਦਾ ਹੀ ਬਣਾਇਆ।
ਓਕੇ।
ਔਰ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਤੁਹਾਡੀ ਜਿਹੜੀ ਜਰਨੀ ਹੈ ਉਹ ਮੈਂ ਕੰਮ ਕਰਦਿਆਂ ਨੂੰ ਸਿਖਾਉਣਾ, ਮੈਂ ਸਿਖਾ ਕੇ ਤੁਹਾਨੂੰ ਰੋਲਣਾ ਨਹੀਂ ਹੈ, ਤੁਹਾਨੂੰ ਫੇਰ ਇਕੱਲੇ ਨਹੀਂ ਛੱਡਣਾ।
ਬਹੁਤ ਹੀ ਖੂਬਸੂਰਤ।
ਅੱਜ ਜਦੋਂ ਮੈਂ ਤੁਹਾਡੇ ਨਾਲ ਹੋਵਾਂਗੀ, ਜਿੰਨੀਆਂ ਔਕੜਾਂ ਆਉਣਗੀਆਂ ਤਾਂ ਮੈਂ ਤੁਹਾਡਾ ਸਾਰਾ ਹੱਲ ਕੱਢਦੀ ਜਾਵਾਂਗੀ। ਅੱਜ ਉਹਨਾਂ ਕੋਲ 50-50 ਆਪਣੇ ਕਸਟਮਰਸ ਨੇ, ਉਹਨਾਂ ਕੋਲ ਆਪਣਾ ਬ੍ਰੈਂਡ ਹੈ। ਔਰ ਤੁਸੀਂ ਦੇਖੋਗੇ ਕਿ ਇਹ ਜੈਕਟਸ ਡੈਨਿਮ ਦੀਆਂ ਜੈਕਟਸ ਹੈ, ਪੁਰਾਣੇ ਬੈਗਸ ਹੈ ਔਰ ਇਹ ਪਿੱਲੋ ਕਵਰਸ ਹੈ। ਤੁਸੀਂ ਕੋਈ ਵੀ ਚੀਜ਼ ਜਿਹੜੀ ਹੈ, ਕੋਈ ਵੀ ਚੀਜ਼, ਚਾਹੇ ਉਹ ਪੁਰਾਣੀ ਬੈਲਟ ਹੈ ਸੀ, ਅਸੀਂ ਉਹਨਾਂ ਨੂੰ ਹਰ ਤਰ੍ਹਾਂ ਦੀ ਚੀਜ਼ ਕਰਵਾ ਰਹੇ ਹਾਂ। ਔਰ 3 ਫੈਬ ਨੂੰ ਮੇਰੀ ਕੋਸ਼ਿਸ਼ ਹੈ ਕਿ ਇਹਨਾਂ ਸਾਰੀਆਂ ਜਿਹੜੀਆਂ ਕੁੜੀਆਂ ਦੇ ਚਾਅ ਨੇ, ਇੱਕ ਐਂਟਰਪ੍ਰੈਨਿਓਰ ਜਰਨੀ ਜੋ ਇਹਨਾਂ ਨੇ ਸੈੱਟ ਕਰ ਲਈ ਹੈ, ਹੁਣ ਮੈਂ ਦੁਨੀਆ ਨੂੰ ਉਹਨਾਂ ਦਾ ਇੱਕ ਦਿਖਾਵਾਂ ਨਮੂਨਾ ਕਿ ਕਿੱਸੇ ਕਹਾਣੀਆਂ ਤਾਂ ਸਾਰੇ ਕਰ ਲੈਂਦੇ ਹੈ, ਮੁਸ਼ਕਿਲ ਹੈ ਕੰਮ ਕਰਨਾ, ਕੁਰਸੀਆਂ 'ਤੇ ਬੈਠ ਕੇ ਔਡਰ ਮਾਰਨੇ ਬਹੁਤ ਮੁਸ਼ਕਿਲ ਹੈ। ਔਰ ਤੁਹਾਨੂੰ ਪਤਾ ਪਿਛਲੇ ਸਾਲ ਤੱਕ ਮੈਂ HOD ਸੀ ਡਿਊਕ ਫੈਸ਼ਨਸ ਦੇ ਵਿੱਚ। ਮੈਂ ਆਪਣੇ ਲੱਖਾਂ ਦਾ ਪੈਕੇਜ ਔਰ ਪੋਜੀਸ਼ਨ ਛੱਡ ਕੇ ਇਸ ਸੇਵਾ ਨੂੰ ਤਾਂ ਲਗਾ ਰਹੀ ਹੈ, ਜੇ ਮੈਂ ਨਹੀਂ ਕੀਤਾ ਤਾਂ ਕਰਨਾ ਕਿਸੇ ਨੇ ਨਹੀਂ। ਫੁਲਕਾਰੀ ਅੱਜ ਤੱਕ ਕੋਈ ਵੀ ਨਹੀਂ ਕਰ ਪਾ ਰਿਹਾ ਸੀ, ਅਤੇ ਮੈਨੂੰ ਸੀ ਕਿ ਪੰਜਾਬ ਤੋਂ ਜਦੋਂ ਫੁਲਕਾਰੀ ਦੀ ਸਟੇਟਮੈਂਟ ਜਾਂਦੀ ਹੈ ਵਰਲਡ ਵਾਈਡ, ਉਹ ਸਿਰਫ ਇੱਕ ਦੁਪੱਟੇ 'ਤੇ ਜਾ ਰਹੀ ਹੈ, ਅਤੇ ਅੱਜ ਦੀ ਜਨਰੇਸ਼ਨ ਉਹਨੂੰ ਕੈਰੀ ਕਿਵੇਂ ਕਰੇਗੀ? ਫਿਰ ਮੈਨੂੰ ਲੱਗਾ ਕਿ ਹੁਣ ਜੇ ਮੈਂ ਆਪਣੀ ਇੱਕ ਹੈਪੀ ਬ੍ਰੇਕ ਲਈ ਹੈ ਕਰੀਅਰ ਤੋਂ, ਤਾਂ ਮੇਰਾ ਟਾਈਮ ਜਿਹੜਾ ਇਹਨਾਂ ਬੱਚਿਆਂ 'ਤੇ ਜ਼ਰੂਰ ਲੱਗਣਾ ਚਾਹੀਦਾ। ਔਰ ਇਹਨਾਂ ਨੇ ਮੈਨੂੰ ਸਾਰਿਆਂ ਨੇ ਕਿਹਾ, ਮੈਨੂੰ ਮੈਂ ਕਿਹਾ ਸੀ ਮੈਂ 5000 ਰੋਜ਼ਗਾਰ ਵੰਡਣੇ ਹੈ, ਅਤੇ ਕਿਸੇ ਨੇ ਮੈਨੂੰ ਕਿਹਾ ਮੈਮ ਕਿਸ ਤਰ੍ਹਾਂ?
ਮੈਂ ਕਿਹਾ ਜੀ ਤੁਸੀਂ ਆਪਣੀ ਚੇਨ ਸਿਸਟਮ ਬਣਾਓ, ਕੰਪਾਊਂਡਿੰਗ ਮਨੀ ਦੀ ਨਹੀਂ ਹੁੰਦੀ, ਐਫਰਟਸ ਦੀ ਵੀ ਹੁੰਦੀ ਹੈ ਔਰ ਜੋਸ਼ ਦੀ ਵੀ ਹੁੰਦੀ ਹੈ ਔਰ ਜਜ਼ਬੇ ਦੀ ਵੀ ਹੁੰਦੀ ਹੈ। ਅੱਜ ਜਿੰਨੀਆਂ ਵੀ ਇਹ ਸਟੂਡੈਂਟਸ ਨੇ, ਜੇ ਸਟੂਡੈਂਟਸ ਜਿਹੜੀਆਂ 100-100 ਨੇ, 50-50 ਕੁੜੀਆਂ ਨੂੰ ਅੱਗੇ ਵਧਾਉਣਗੀਆਂ ਤਾਂ ਸੋਚ ਲਓ ਕਿੰਨਾ ਹੋ ਜਾਏਗਾ। ਮੈਨੂੰ ਲੱਗਦਾ 5000 ਤੋਂ ਅੱਗੇ ਹੀ ਜਾਏਗਾ, ਘੱਟ ਨਹੀਂ ਜਾਂਦਾ।
ਜੀ ਬਿਲਕੁਲ। ਤੇ ਹੁਣ ਕਿੰਨੀਆਂ ਕੁੜੀਆਂ ਤੁਹਾਡੇ ਕੋਲ ਆਉਂਦੀਆਂ ਨੇ ਸਿੱਖਣ ਵਾਸਤੇ ਇਹ ਕੰਮ?
ਇਹ ਦੇਖੋ, ਮੈਂ ਤੁਹਾਨੂੰ ਜਿਵੇਂ ਕਿਹਾ ਸੀ ਕਿ ਪਿੰਡਾਂ ਵਿੱਚ ਵੀ ਨੇ, ਸ਼ਹਿਰਾਂ ਵਿੱਚ ਵੀ ਨੇ। ਇੱਕ ਤਾਂ ਸਰਦੀ ਦੀ ਮਾਰ ਪਈ, ਦੂਸਰਾ ਕਈਆਂ ਦੇ ਘਰ ਦੇ ਵਿੱਚ ਡੈਥ ਹੁੰਦੀ ਹੈ, ਕਈਆਂ ਦੇ ਘਰ ਦੇ ਵਿੱਚ ਸੱਸ ਬਿਮਾਰ ਹੈ, ਕਈਆਂ ਦੇ ਬੱਚਿਆਂ ਨੂੰ ਕੋਈ ਆਉਣ ਲਿਜਾਣ ਵਾਲਾ ਨਹੀਂ। ਜਦੋਂ ਮੈਂ
ਉਹ ਕਿਵੇਂ ਫਿਰ ਕਲਾਸਿਸ ਲਾਉਂਦੇ?
ਅਸੀਂ ਇਹਨਾਂ ਦੇ ਲਈ ਦੋ ਪ੍ਰੋਵੀਜ਼ਨ ਕੀਤੇ ਆ। ਜਿਹੜੇ ਨਹੀਂ ਆ ਪਾਉਂਦੇ, ਅਸੀਂ ਪਿੰਡਾਂ ਤੱਕ, ਦੇਖੋ ਮੈਂ ਕਿਤੇ ਸਾਰੇ ਪਾਸੇ ਤਾਂ ਨਹੀਂ ਪਹੁੰਚ ਸਕਦੀ, ਤਾਂ ਮੈਂ ਪਿੰਡਾਂ ਦੇ ਗਰੁੱਪ ਬਣਾ ਕੇ ਔਰ ਸ਼ਹਿਰਾਂ ਦੇ ਵੀ ਲੜਕੀਆਂ ਦੇ ਗਰੁੱਪ ਬਣਾ ਕੇ ਅਸੀਂ ਔਨਲਾਈਨ ਉਹਨਾਂ ਨੂੰ ਸੁਵਿਧਾ ਦੇ ਰਹੇ ਹਾਂ। ਔਰ ਅਸੀਂ ਰੋਕ ਨਹੀਂ ਰਹੇ। ਅਸੀਂ 3 ਫੈਬ ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਜਲੰਧਰ ਤੋਂ, ਆਸ-ਪਾਸ ਦੇ ਪਿੰਡਾਂ ਤੋਂ ਫ੍ਰੀ ਆਫ ਕੋਸਟ ਆ ਕੇ ਫੈਬਰਿਕ ਪੇਂਟਿੰਗ ਸਿੱਖਣਾ ਚਾਹੁੰਦੇ, ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦੇ ਆ, ਐਗਜ਼ੀਬਿਸ਼ਨ ਲਗਾਉਣਾ ਚਾਹੁੰਦੇ ਆ, ਮੇਰੇ ਵੱਲੋਂ, ਮੇਰੇ ਕਪੂਰ ਫੈਮਿਲੀ ਵੱਲੋਂ, ਭਾਟੀਆ ਪਰਿਵਾਰ ਵੱਲੋਂ ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਸਾਡੀ ਇਸ ਵਾਰੀ ਪਰਿਵਾਰ ਦੇ ਵਿੱਚੋਂ ਮੇਰੇ ਸਿਸਟਰ ਇਨ ਲਾਅ ਦੀ ਜਿਹੜੀ ਹੈ ਡਿਮਾਈਸ ਹੋਈ ਹੈ ਔਰ ਉਹਦੀ ਯਾਦ ਦੇ ਵਿੱਚ ਮੈਂ ਇਹ ਵਰਕਸ਼ਾਪ ਲਗਾ ਰਹੀ ਹਾਂ। ਔਰ ਮੈਂ ਆਪਣੀ ਧੀ ਜਿਹੜੀ ਅਸੀਂ ਗਵਾਈ ਹੈ, ਉਸ ਦੇ ਨਾਮ 'ਤੇ ਮੈਂ ਚਾਹੁੰਦੀ ਹਾਂ ਕਿ ਅਸੀਂ ਸਾਰੀਆਂ ਧੀਆਂ ਨੂੰ ਪ੍ਰੇਰਨਾ ਦਈਏ ਕਿ ਸਟਰੋਂਗ ਬਣੋ ਔਰ ਆਪਣੇ ਪੈਰਾਂ 'ਤੇ ਖੜ੍ਹੇ ਹੋਵੋ ਔਰ ਜਿੱਥੇ ਵੀ ਉਹ ਬੱਚੀ ਹੋਏਗੀ ਸਾਡੀ, ਉਹ ਸਾਨੂੰ ਆਸ਼ੀਰਵਾਦ ਦੇਵੇ।
ਜੀ, ਤੇ ਜਿਹੜੀਆਂ ਕੁੜੀਆਂ ਨੂੰ ਕਦੇ ਬ੍ਰਸ਼ ਨਹੀਂ ਫੜਨਾ ਆਉਂਦਾ ਸੀ, ਉਹ ਕੁੜੀਆਂ ਹੁਣ ਕਮਾਉਣ ਜੋਗੀਆਂ ਹੋ ਗਈਆਂ ਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਮੈਨੂੰ ਇਹ ਖੁਸ਼ੀ ਹੁੰਦੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਜਦੋਂ ਇਹ ਵਾਲਾ ਤੁਸੀਂ ਦੇਖੋਗੇ, ਇਹਦੇ ਵਿੱਚ ਇੱਕ ਮੈਂ ਬਣਾਇਆ ਅਤੇ ਇੱਕ ਸਟੂਡੈਂਟ ਨੇ ਬਣਾਇਆ। ਤੁਸੀਂ ਜੱਜ ਕਰੋ ਮੈਂ ਕਿਹੜਾ ਬਣਾਇਆ ਅਤੇ ਸਟੂਡੈਂਟ ਨੇ ਕਿਹੜਾ ਬਣਾਇਆ।
ਦੋਨੋਂ ਸੇਮ ਲੱਗ ਰਿਹਾ ਬਿਲਕੁਲ।
ਇਸ ਕਰਕੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਕਿਉਂਕਿ ਜਦੋਂ ਇਹ ਸਰਦੀ 'ਚ ਆਏ, ਤੁਹਾਨੂੰ ਪਤਾ ਇਹਦੇ ਵਿੱਚੋਂ ਇੱਕ ਇੱਦਾਂ ਦੇ ਨੇ ਜਿਨ੍ਹਾਂ ਦੇ ਬੇਟੇ ਦੀ ਹਜੇ 15 ਦਿਨ ਪਹਿਲਾਂ ਡੈਥ ਹੋਈ ਔਰ ਉਹਨਾਂ ਨੂੰ ਇੱਥੇ ਲਿਆਉਣਾ ਮੇਰੇ ਲਈ ਬਹੁਤ ਚੈਲੰਜਿੰਗ ਸੀ। ਮੈਂ ਚਾਹੁੰਦੀ ਸੀ ਉਹ ਰੋਂਦੀ ਮਾਂ ਨੂੰ ਮੈਂ ਇੱਕ ਥੰਮ ਦੇਵਾਂ ਔਰ ਮੈਂ ਉਹਨਾਂ ਨੂੰ ਇੱਕ ਪੋਜ਼ੀਟਿਵ ਐਨਵਾਇਰਮੈਂਟ ਦੇਵਾਂ। ਔਰ ਇੱਥੇ ਉਹ ਵੀ ਬੱਚਾ ਹੈ ਜਿਹਦੇ ਲਈ ਕੋਈ ਇੱਦਾਂ ਦੀ ਉਹਦੀ ਮੈਡੀਕਲ ਪ੍ਰੋਬਲਮ ਹੈ ਕਿ ਉਹਦੇ ਸਿਰ ਦੇ ਸਾਰੇ ਵਾਲ ਉੜ ਗਏ, ਬਟ ਉਹ ਇੰਨੀ ਕੋਨਫੀਡੈਂਟ ਹੈ, ਅਸੀਂ ਉਹਨੂੰ ਹੋਰ ਪੰਖ ਲਗਾ ਰਹੇ ਹਾਂ। ਇੱਥੇ ਇੱਦਾਂ ਦੇ ਵੀ ਨੇ ਜਿਹੜੇ ਕੈਂਸਰ ਸਰਵਾਈਵਲ ਵੀ ਮੇਰੇ ਕੋਲ ਆਏ ਔਰ ਉਹ ਕਿਸੇ ਨੂੰ ਰਾਹ ਨਹੀਂ ਸੀ ਲੱਭ ਰਹੇ, IT ਤੋਂ ਆਏ ਜਿਨ੍ਹਾਂ ਨੂੰ ਰਾਹ ਨਹੀਂ ਸੀ ਲੱਭ ਰਹੇ, ਘਰਾਂ 'ਚ ਪੜ੍ਹੀਆਂ ਲਿਖੀਆਂ ਬੇਕਾਰ ਬੈਠੀਆਂ ਸੀ ਔਰ ਉਹਨਾਂ ਨੂੰ ਸੀ ਕਿ ਘਰ ਛੱਡੀਏ ਜਾਂ ਬੱਚੇ ਛੱਡੀਏ, ਕਰੀਏ ਕੀ? ਔਰ ਮੈਨੂੰ ਹਮੇਸ਼ਾ ਉਹ ਪੁੱਛਦੇ ਸੀ ਕਿ ਮੈਮ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ? ਤਾਂ ਮੈਂ ਕਿਹਾ ਚਲੋ ਅੱਜ ਤੁਹਾਨੂੰ ਇੱਕ ਜਰਨੀ ਦਿੰਦੀ ਹਾਂ ਔਰ ਜਰਨੀ ਉਹ ਹੋਏਗੀ ਜਿਹੜੀ ਸੱਚੀ ਹੋਏਗੀ, ਸਾਬਿਤ ਸੂਰਤ ਹੋਏਗੀ, ਕਿਉਂਕਿ ਕਹਿਣਾ ਅਤੇ ਕਥਨੀ 'ਚ ਮੇਰੇ ਨਾਲ ਅੰਤਰ ਹੁੰਦਾ। ਮੈਂ ਆਪਣੀਆਂ ਪਹਿਲੀਆਂ ਇੰਟਰਵਿਊਜ਼ 'ਚ ਵੀ ਇਹੀ ਕਿਹਾ ਸੀ ਕਿ ਮੈਂ 5000 ਰੋਜ਼ਗਾਰ ਦੇਣੇ ਆ, ਮੈਂ ਇਸੇ ਤਰ੍ਹਾਂ ਹੀ ਦਿੰਦੀ ਹਾਂ। ਜਜ਼ਬਾ ਰੱਖੋ, ਨੀਅਤ ਸਾਫ਼ ਰੱਖੋ ਔਰ ਦੂਸਰਾ ਡਰ ਕਦੀ ਵੀ ਕਿਸੇ ਦਾ ਨਾ ਰੱਖੋ। ਜਦੋਂ ਤੁਸੀਂ ਸੱਚੇ ਹੋ ਤਾਂ ਤੁਹਾਡਾ ਕੰਮ ਬੋਲਦਾ। ਮੈਨੂੰ ਇਹ ਵੀ ਸੁਣਨਾ ਪਿਆ, ਕਿਸੇ ਨੇ ਕਿਹਾ ਕਿ ਤੂੰ ਅੱਗੇ ਨਹੀਂ ਪਹੁੰਚ ਸਕਦੀ ਜੇ ਤੂੰ ਸਾਡੇ ਤਲਵੇ ਨਾ ਚੱਟੇ। ਤਾਂ ਮੈਂ ਇੱਕੋ ਗੱਲ ਕਹਿੰਦੀ ਹਾਂ, ਅੱਜ ਜੇ ਮੈਂ ਸਾਰਿਆਂ ਨੂੰ ਕਰਾਉਣ ਜੋਗੀ ਹਾਂ ਤਾਂ ਮੈਂ ਆਪਣੀ ਫੀਮੇਲ ਜਿਹੜੀ ਪ੍ਰੈਸਟੀਜ ਹੈ ਅੱਜ ਤੱਕ ਕਾਇਮ ਰੱਖੀ ਹੈ। ਮੈਨੂੰ ਇੱਦਾਂ ਦੀ ਕਿਸੇ ਸੰਸਥਾ ਦੀ ਜ਼ਰੂਰਤ ਨਹੀਂ ਹੈ ਜਿਹੜੀ ਮੈਨੂੰ ਜ਼ਲੀਲ ਕਰੇ ਅਤੇ ਮੈਨੂੰ ਕਵੇ ਕਿ ਔਰਤਾਂ ਨੂੰ ਘਰਾਂ ਦੇ ਵਿੱਚ ਕੱਢ ਜ਼ਰੂਰ, ਲੇਕਿਨ ਸਾਡੀਆਂ ਫੋਰਮੈਲਿਟੀਜ਼ 'ਤੇ ਟਿਕ। ਤੁਹਾਨੂੰ ਲੱਗਦਾ ਹੈ ਕਿ ਕਲਾਸ ਦੇ ਵਿੱਚ ਕੁੜੀਆਂ ਕਿੱਦਾਂ ਕੰਮ ਕਰਦੀਆਂ? ਇੱਕ ਮਦਰ ਹੈ, ਉਹ ਜਾਂਦੀ ਹੈ, ਮੈਮ ਮੈਨੂੰ ਬ੍ਰੇਕ ਦੇ ਵਿੱਚ ਬੱਚੇ ਨੂੰ ਜਾਣ ਦਿਓ, ਲੈ ਕੇ ਆਉਣ ਦਿਓ, ਅਸੀਂ ਉਹਨਾਂ ਨੂੰ ਕਹਿੰਦੇ ਕਰੋ। ਇੱਕ ਕਹਿੰਦੀ ਹੈ ਕਿ ਮੇਰੇ ਘਰ ਵਾਲੇ ਨੇ 11 ਵਜੇ ਉੱਠ ਕੇ ਰੋਟੀ ਖਾ ਕੇ ਜਾਣਾ, ਮੈਮ ਮੈਂ ਜਲਦੀ ਜਲਦੀ ਚੱਲ ਜਾਂਗੀ, ਰੋਟੀ ਖਵਾ ਕੇ ਫਿਰ ਆ ਜਾਂਗੀ। ਸੋਚੋ ਉਹਨਾਂ ਦੀ ਕਿੰਨੀ ਜ਼ਿੰਦਾ ਦਿਲੀ ਹੈ, ਉਹ ਅਜੇ ਇੰਨੀਆਂ ਦਿੱਕਤਾਂ ਤੋਂ ਬਾਅਦ ਆ ਰਹੇ ਹੈ ਕਿ ਮੈਂ ਉਹਨਾਂ ਨੂੰ ਫੋਰਮੈਲਿਟੀਜ਼ 'ਚ ਪਾ ਸਕਦੀ ਹਾਂ? ਇਹ ਜਿਨ੍ਹਾਂ ਨੇ ਵੀ ਗਾਈਡਲਾਈਨ ਬਣਾਈ ਹੈ, ਸੌਰੀ, ਮੈਨੂੰ ਲੱਗਦਾ ਕਿ ਉਹਨਾਂ ਨੇ ਗਲਤ ਬਣਾਈ ਹੈ। ਕਦੀ ਪਿੰਡਾਂ ਅਤੇ ਸ਼ਹਿਰਾਂ ਦੀਆਂ ਕੁੜੀਆਂ, ਮਜਬੂਰ ਕੁੜੀਆਂ ਦੇ ਵਿੱਚ ਬੈਠ ਕੇ ਗਾਈਡਲਾਈਨਸ ਬਣਾਓ ਅਤੇ ਤੁਹਾਨੂੰ ਪਤਾ ਲੱਗੇ ਕਿ ਗਾਈਡਲਾਈਨਸ ਦਾ ਅਸਲ ਮਤਲਬ ਕੀ ਹੈ।
ਬਿਲਕੁਲ, ਬਹੁਤ ਵਾਰ ਇੱਦਾਂ ਸੁਣਨ ਨੂੰ ਮਿਲਦਾ ਕਿ ਜਦੋਂ ਕੋਈ ਉਡਾਨ ਭਰਨ ਦੀ ਕੋਸ਼ਿਸ਼ ਕਰੋ ਤੇ ਹੱਥ ਵਿੱਚ ਮਤਲਬ ਕਿ ਕੈਂਚੀਆਂ ਲੈ ਕੇ ਲੋਕ ਖੜ੍ਹ ਜਾਂਦੇ ਨੇ ਕਿ ਖੰਭ ਕੱਟਣੇ ਆ। ਤੁਹਾਡੀ ਲਾਈਫ 'ਚ ਵੀ ਬਹੁਤ ਸਾਰੇ ਆਏ ਹੋਣਗੇ, ਬਹੁਤ ਵਾਰ ਤੁਹਾਨੂੰ ਚੰਗਾ ਮੰਦਾ ਵੀ ਸੁਣਨ ਨੂੰ ਮਿਲਿਆ ਹੋਵੇਗਾ। ਕੀ ਮਤਲਬ ਉਸ ਦੌਰਾਨ ਸੁਣਨ ਨੂੰ ਮਿਲਿਆ ਤੇ ਕੀ ਕੀ ਕੁਝ ਹੰਢਾ ਕੇ ਇੱਥੇ ਤੱਕ ਪਹੁੰਚੇ ਆ ਕਿ ਅੱਜ ਰੋਜ਼ਗਾਰ ਦੇਣ ਵਾਲੇ ਹੋ ਗਏ ਤੁਸੀਂ?
ਦੇਖੋ, ਮੈਂ ਸ਼ੁਰੂ ਤੋਂ ਇੱਦਾਂ ਦੇ ਪਰਿਵਾਰ ਤੋਂ ਹਾਂ ਜਿੱਥੇ ਮੈਨੂੰ ਜਦੋਂ ਮੈਂ ਸੈਕਿੰਡ ਡੋਟਰ ਸੀ ਤਾਂ ਮੇਰੇ ਦਾਦੀ ਜੀ ਰੋਣ ਲੱਗ ਗਏ ਸੀ ਕਿ ਰਾਜੇ, ਤੇਰੇ ਘਰ ਦੂਸਰੀ ਬੇਟੀ ਆ ਗਈ। ਅਤੇ ਮੈਂ ਉਸ ਦਿਨ ਤੋਂ ਇੰਨੀ ਸਟਰੋਂਗ ਹਾਂ ਕਿ ਮੈਂ ਅੱਜ ਤੱਕ ਸੈਲਫ ਮੇਡ ਹਾਂ ਔਰ ਮੇਰੀ ਉਡਾਨ ਇਹੀ ਸੀ ਕਿ ਮੈਂ ਇਕੱਲੀ ਨੇ ਨਹੀਂ ਉੜਨਾ, ਮੈਂ ਬਾਜ ਹਾਂ। ਜਿਨ੍ਹਾਂ ਨੇ ਕੈਂਚੀ ਲੈ ਕੇ ਉੜਨਾ ਉਹਨਾਂ ਨੇ ਸਾਡੇ ਖੰਭ ਕਤਰਨੇ ਆ ਅਤੇ ਅਸੀਂ ਬਾਜ ਦੀ ਉਡਾਰੀ ਭਰੀਏ ਤਾਂ ਕਿ ਕੋਈ ਸਾਡੇ ਤੱਕ ਪਹੁੰਚ ਹੀ ਨਾ ਪਾਵੇ। ਔਰ ਇਹ ਨਹੀਂ ਹੈ ਕਿ ਮੈਨੂੰ ਪ੍ਰੋਬਲਮ ਨਹੀਂ ਆਉਂਦੀਆਂ, ਲੇਕਿਨ ਮੈਂ ਪ੍ਰੋਬਲਮਸ ਵੱਲ ਧਿਆਨ ਨਹੀਂ ਦਿੰਦੀ, ਮੈਂ ਸੋਲਿਊਸ਼ਨ ਵੱਲ ਧਿਆਨ ਦਿੰਦੀ ਹਾਂ। ਔਰ ਮੈਂ ਸੋਚ ਇਹ ਰੱਖਦੀ ਹਾਂ ਕਿ ਜਿਹੜੇ ਮੈਨੂੰ ਮੈਂ ਤਾਂ ਇਹ ਸੋਚਦੀ ਹਾਂ ਕਿ ਜਿਹੜੇ ਰਾਹ ਦੇ ਵਿੱਚ ਮੇਰੇ ਕੰਡੇ ਬੀਜਦੇ ਆ, ਮੈਂ ਉਹਨੂੰ ਸਮਝਦੀ ਹਾਂ ਕਿ ਇਹਨਾਂ ਨੂੰ ਵੀ ਸਲਾਮ ਹੈ। ਇੱਦਾਂ ਦੇ ਲੋਕ ਨਾ ਹੋਣ ਤਾਂ ਮੈਨੂੰ ਮੇਰੀ ਸਟਰੈਂਥ ਨਾ ਪਤਾ ਲੱਗਦੀ। ਮੈਂ ਸਭ ਨੂੰ ਦੁਆਵਾਂ ਹੀ ਦੇ ਰਹੀ ਹਾਂ। ਜਿਨ੍ਹਾਂ ਨੇ ਅੱਜ ਤੱਕ ਮੇਰੇ ਲਈ ਕੰਡੇ ਬੀਜੇ ਆ, ਮੈਂ ਚਾਹੁੰਦੀ ਹਾਂ ਕਿ ਪਰਮਾਤਮਾ ਉਹਨਾਂ ਨੂੰ ਵੀ ਘਰ ਬਾਰ ਉਹਨਾਂ ਦੇ ਚੰਗੇ ਰੱਖਣ, ਉਹਨਾਂ ਨੂੰ ਸੰਤੁਸ਼ਟੀ ਦੇਣ, ਉਹਨਾਂ ਨੂੰ ਬਲੈਸਿੰਗਸ ਦੇਣ, ਕਿਉਂਕਿ ਮੈਂ ਕਾਮਯਾਬ ਹਾਂ, ਮੈਂ ਸੰਤੁਸ਼ਟ ਹਾਂ, ਮੈਂ ਦੇਣ ਜੋਗੀ ਹਾਂ, ਕਿਉਂਕਿ ਮੈਂ ਫੀਮੇਲ ਹਾਂ।
ਤੇ ਮੈਮ, ਇਹ ਸਾਰਾ ਕੁਝ ਤੁਸੀਂ ਇਕੱਲਿਆਂ ਕਰ ਰਹੇ ਹੋ, ਬਿਨਾਂ ਕਿਸੇ ਸਪੋਰਟ ਤੋਂ, ਬਿਨਾਂ ਕਿਸੇ ਮਤਲਬ ਕਿ ਸੰਸਥਾ ਦੇ ਜਾਂ ਫਿਰ?
ਮੈਂ ਆਪਣੇ ਵੱਲੋਂ ਹੁਣ ਕਰ ਰਹੀ ਹਾਂ, ਮੇਰੇ ਪਰਿਵਾਰ ਵੱਲੋਂ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਕਪੂਰ ਫੈਮਿਲੀ ਔਰ ਭਾਟੀਆ ਫੈਮਿਲੀ ਮਿਲ ਕੇ ਇਹਨੂੰ ਨੇਪਰੇ ਚਾੜੇਗੀ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ 35 ਤਰ੍ਹਾਂ ਦੇ ਆਰਟ ਫ੍ਰੀ ਆਫ ਕਾਸਟ ਪੂਰੇ ਜਲੰਧਰ ਨੂੰ ਸਿਖਾ ਕੇ ਕਿੰਨੇ ਲੋਕਾਂ ਨੂੰ ਅੱਗੇ ਵਧਾਇਆ। ਜਦੋਂ ਮੇਰੀ ਇੱਕ ਸੋਚ ਹੈ ਕਿ ਜਦੋਂ ਸਾਡੇ ਘਰ ਕੋਈ ਦੁੱਖ ਦੀ ਤਕਲੀਫ ਦੀ ਘੜੀ ਆਉਂਦੀ ਹੈ ਤਾਂ ਮੈਂ ਰੋਂਦੀ ਨਹੀਂ ਹਾਂ। ਮੈਂ ਵਾਹਿਗੁਰੂ ਨੂੰ ਇਹ ਕਹਿੰਦੀ ਹਾਂ ਕਿ ਜਿਹੜੀ ਰੂਹ ਸਾਡੀ ਗਈ ਹੈ, ਜਦੋਂ ਮੇਰੇ ਦਾਦੀ ਜੀ ਦੀ, ਦਾਦੀ ਸੱਸ ਦੀ ਡੈਥ ਹੋਈ ਸੀ ਤਾਂ ਮੈਂ 35 ਆਰਟ ਸਿਖਾਏ ਸੀ। ਇਸ ਵਾਰੀ ਜਦੋਂ ਮੇਰੀ ਸਿਸਟਰ ਇਨ ਲਾਅ ਦੀ ਡੈਥ ਹੋਈ ਹੈ ਅਚਨਚੇਤੀ, ਤਾਂ ਫਿਰ ਮੇਰੇ ਦਿਲ ਵਿੱਚ ਆਇਆ ਕਿ ਮੈਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ, ਉਹਨਾਂ ਦੇ ਪਿੱਛੇ ਜਿਹੜੇ ਬੱਚੇ ਰਹਿ ਗਏ ਨੇ ਉਹਨਾਂ ਦੇ ਲਈ ਬਲੈਸਿੰਗਸ ਇਕੱਠੀਆਂ ਕਰਨ ਦੇ ਲਈ ਅਸੀਂ ਡੋਨੇਸ਼ਨ ਨਹੀਂ ਦੇਣੀ, ਅਸੀਂ ਐਜੂਕੇਸ਼ਨ ਦੇਣੀ ਹੈ। ਔਰ ਮੈਂ ਜੇ ਐਜੂਕੇਟਿਡ ਹਾਂ ਤਾਂ ਮੇਰੀ ਪਹਿਲੀ ਡਿਊਟੀ ਹੈ, ਜਦੋਂ ਮੈਂ ਇੱਕ ਸਰਮਾਏਦਾਰ ਵੀ ਹਾਂ ਤਾਂ ਮੈਂ ਸਾਰਿਆਂ ਨੂੰ ਕਿਵੇਂ ਅੱਗੇ ਵਧਾ ਸਕਦੀ ਹਾਂ। ਔਰ ਇਕੱਲਾ ਨਹੀਂ, ਅਸੀਂ ਸਾਰੇ ਹੀ ਇੱਕ ਦੂਜੇ ਨਾਲ, ਤੁਸੀਂ ਵੀ ਮੇਰੇ ਸਪੋਰਟ ਸਿਸਟਮ 'ਚੋਂ, ਅਸੀਂ ਸਾਰੇ ਹੀ ਸਟਰੈਂਥ ਹਾਂ ਇੱਕ ਦੂਜੇ ਦੇ।
ਜੀ ਬਿਲਕੁਲ। ਤੇ ਮੈਮ, ਜਿਸ ਤਰੀਕੇ ਦੇ ਨਾਲ ਤੁਸੀਂ ਮਤਲਬ ਕਿ ਪਹਿਲਾਂ ਦੱਸਿਆ ਕਿ ਤੁਸੀਂ ਲੱਖਾਂ ਦਾ ਪੈਕੇਜ ਨੂੰ ਲੱਤ ਮਾਰ ਕੇ ਆਏ ਹੋ, ਈਵਨ ਅਸੀਂ ਕਹਿ ਸਕਦੇ ਹਾਂ ਕਿ ਬਾਲੀਵੁੱਡ ਤੱਕ ਤੁਹਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਗਈਆਂ ਨੇ, ਤੇ ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਕਰਨੀਆਂ, ਆਪਣੇ ਕੈਰੀਅਰ ਨੂੰ ਕਿਤੇ ਨਾ ਕਿਤੇ ਪਿੱਛੇ ਛੱਡਣਾ, ਤੁਹਾਡੇ ਵਾਸਤੇ ਪਰਸਨਲੀ ਕਿੰਨਾ ਔਖਾ ਸੀ?
ਬਿਲਕੁਲ ਔਖਾ ਨਹੀਂ ਹੈ, ਕਿਉਂਕਿ ਮੈਂ ਇੱਕ ਫੀਮੇਲ ਹਾਂ। ਮੈਂ ਜਦੋਂ ਮਾਂ ਬਣੀ ਤਾਂ ਮੈਨੂੰ ਫਿਰ ਵੀ ਜ਼ੀਰੋ 'ਤੇ ਪਹੁੰਚਣਾ ਪਿਆ। ਫਿਰ ਜਦੋਂ ਮੈਂ ਇੱਕ ਨਵੇਂ ਪਰਿਵਾਰ 'ਚ ਗਈ, ਉਦੋਂ ਵੀ ਮੈਨੂੰ ਜ਼ੀਰੋ 'ਤੇ ਪਹੁੰਚਣਾ ਪਿਆ ਸੀ। ਤਾਂ ਮੈਨੂੰ ਤਾਂ ਹਾਈਡ ਐਂਡ ਸੀਕ ਪਿਆਰੀ ਬੜੀ ਲੱਗਦੀ ਹੈ। ਮੈਂ ਇਹਨੂੰ ਚੈਲੰਜ ਦੀ ਤਰ੍ਹਾਂ ਲੈਂਦੀ ਹਾਂ ਔਰ ਮੈਨੂੰ ਪਤਾ ਹੈ ਕਿ ਜਿਹੜੀ ਡਿਊਟੀ ਮੇਰੇ ਹੱਥ ਤੋਂ ਜਾਣੀ ਹੈ, ਜਦੋਂ ਕੋਈ ਕਰ ਹੀ ਨਹੀਂ ਸਕਦਾ, ਫਿਰ ਮੈਨੂੰ ਬ੍ਰੇਕ ਲੈਣੀ ਪਏਗੀ। ਔਰ ਠੀਕ ਹੈ, ਤੰਗੀ ਤੁਸ਼ਟੀ ਨੂੰ ਮੈਂ ਨਹੀਂ ਕੁਛ ਮੰਨਦੀ, ਕਿਉਂਕਿ ਮੈਂ ਇੱਦਾਂ ਦੇ ਕੋਈ ਆਪਣੇ ਆਪ ਨੂੰ ਉਹ ਸ਼ੋਸ਼ੇ ਜਾਂ ਉਹਦੇ ਵਿੱਚ ਨਹੀਂ ਪਾਇਆ ਕਿ ਮੈਨੂੰ ਕੋਈ ਉਹ ਹੋਵੇ। ਮੇਰੀ ਫੈਮਿਲੀ ਬੜੀ ਸਪੋਰਟਿਵ ਹੈ। ਮੇਰੇ ਹਮਸਫਰ ਨੀਰਜ ਕਪੂਰ ਔਰ ਮੇਰੇ ਬੱਚੇ ਜਿਹੜੇ ਨੇ ਤਿੰਨ, ਵਿਰਾਟ, ਵਿਰਾਜ ਔਰ ਰੋਸ਼ਨੀ, ਉਹ ਮੇਰੇ ਖੰਭ ਨੇ ਐਕਚੁਅਲੀ। ਉਹ ਮੈਂ ਜਦੋਂ ਇੱਥੇ ਕਲਾਸਿਸ ਲੈਣ ਆਉਂਦੀ ਹਾਂ ਔਰ ਸਰਦੀ ਇੰਨੀ ਹੈ, ਘਰ ਮੇਰੇ ਬੱਚੇ ਸੰਭਾਲਦੇ ਨੇ।
ਠੀਕ ਹੈ। ਤੇ ਮੈਮ, ਆਲ ਓਵਰ ਮਤਲਬ ਕਿ ਪੰਜਾਬ ਤੋਂ ਕੁੜੀਆਂ ਮਤਲਬ ਆ ਸਕਦੀਆਂ ਤੁਹਾਡੇ ਤੱਕ ਜਾਂ ਫਿਰ ਜਲੰਧਰ ਤੱਕ ਹੀ ਇਹ ਸੀਮਤ ਹੈ?
ਨਹੀਂ, ਮੈਂ ਤੁਹਾਨੂੰ ਦੱਸਿਆ, ਮੈਂ ਪਿੰਡਾਂ ਦੇ ਵਿੱਚ ਪੰਜਾਬ ਦੇ ਕਰ ਰਹੀ ਹਾਂ ਔਰ ਮੈਂ ਆਰਟੀਸਨਸ ਦੇ ਲਈ ਕੰਮ ਕਰ ਰਹੀ ਹਾਂ। ਆਉਣ ਵਾਲੇ ਮੇਰੇ ਪ੍ਰੋਜੈਕਟ ਜਿਹੜਾ ਵਰਲਡ ਲੈਵਲ ਦਾ, ਉਹਦੇ ਵਿੱਚ ਇਹ ਸਾਰੀਆਂ ਜਿਹੜੀਆਂ ਫੀਮੇਲ ਐਂਟਰਪ੍ਰਨਿਓਰਸ ਹੈ, ਇਹ ਤੁਹਾਨੂੰ ਵੱਖਰੀ ਹੀ ਸੁੰਦਰਤਾ ਦੇ ਨਾਲ ਦੇਖਣ ਨੂੰ ਮਿਲਣਗੀਆਂ। ਔਰ ਆਰਟੀਸਨਸ ਨੂੰ ਮੈਂ ਕਿਸ ਵਧੀਆ ਲੈਵਲ 'ਤੇ ਲੈ ਕੇ ਆਵਾਂਗੀ ਅੱਗੇ, ਕਿਉਂਕਿ ਯੂਜ਼ ਸਾਰੇ ਕਰਦੇ, ਅਬਿਊਜ਼ ਸਾਰੇ ਕਰਦੇ ਆ, ਲੇਕਿਨ ਉਹਨਾਂ ਨੂੰ ਅੱਗੇ ਕੋਈ ਨਹੀਂ ਲੈ ਕੇ ਆਉਂਦਾ। ਉਹਨਾਂ ਨੂੰ ਲੱਗਦਾ ਅਸੀਂ ਇਹਨਾਂ ਤੋਂ ਆਪਣੇ ਫਾਇਦੇ ਚੱਕੀਏ। ਕਦੀ ਕਿਸੇ ਗਰੀਬ ਦਾ ਔਰ ਕਦੀ ਕਿਸੇ ਮਿਹਨਤੀ ਦੇ ਨਾਲ ਜੁੜ ਕੇ ਤਾਂ ਦੇਖੋ, ਜਿਹੜੇ ਉਹ ਤੁਹਾਨੂੰ ਦੁਆਵਾਂ ਔਰ ਜਿਹੜੀ ਉਹਨਾਂ ਦੀ ਸਮਾਈਲ ਵਿਨਿੰਗ ਹੁੰਦੀ ਹੈ, ਇੱਦਾਂ ਲੱਗਦਾ ਤੁਸੀਂ ਬਿਲਕੁਲ ਰੱਬ ਦੇ ਕੋਲ ਖੜ੍ਹੇ ਹੋ।
ਜੀ ਅੱਛਾ, ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਹੁਣ ਬੜੀਆਂ ਸਾਰੀਆਂ ਕੁੜੀਆਂ ਕਹਿਣਗੀਆਂ ਕਿ ਅਸੀਂ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ, ਤੁਹਾਡੇ ਤੱਕ ਪਹੁੰਚ ਕਰਨੀ, ਕਿਵੇਂ ਉਹ ਤੁਹਾਡੇ ਤੱਕ ਪਹੁੰਚ ਸਕਦੇ ਨੇ? ਕੋਈ ਕੰਟੈਕਟ ਨੰਬਰ ਜਾਂ ਪਤਾ?
ਹਾਂਜੀ, ਤੁਸੀਂ ਮੇਰਾ ਨੰਬਰ ਲੈ ਸਕਦੇ ਹੋ, 6284933729। ਔਰ ਜਾਂ ਤੁਸੀਂ ਗੁਰੂਕੁਲ ਅਕੈਡਮੀ ਜਿਹੜੀ ਹੈ ਜਲੰਧਰ GTB ਨਗਰ, ਅਸੀਂ ਇਹ 3 ਫਰਵਰੀ ਤੱਕ ਐਗਜ਼ੀਬਿਸ਼ਨ ਡਿਸਪਲੇ ਕਰਨੀ ਹੈ। ਸੋ ਸਾਡਾ ਹੁਣ ਤੋਂ ਲੈ ਕੇ 31 ਜਨਵਰੀ ਤੱਕ ਮੇਰਾ ਟਾਰਗੇਟ ਹੈ, ਚਾਹੇ 500 ਆਉਣ, ਚਾਹੇ 1000 ਆਉਣ, ਜਿੰਨੇ ਮਰਜ਼ੀ ਆਉਂਦੇ ਜਾਣ, ਅਸੀਂ ਸੇਵਾ ਨਹੀਂ ਰੋਕਣੀ, ਅਸੀਂ ਸੇਵਾ ਕਰਦੇ ਜਾਣਾ ਔਰ ਪੈਰਾਂ 'ਤੇ ਖੜ੍ਹੇ ਕਰਦੇ ਜਾਣਾ।
ਜੀ, ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਬਹੁਤ ਸੋਹਣਾ ਉਪਰਾਲਾ ਤੁਹਾਡੇ ਵੱਲੋਂ ਕੀਤਾ।
Thank you ਜੀ, ਧੰਨਵਾਦ, thank you.
ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਤੁਸੀਂ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਣਾ ਹੈ ਤੇ ਨਾਲ ਦੀ ਨਾਲ ਤੁਸੀਂ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।